ਬਿਲਡਰਸ ਬੈਠੇ ਨੇ, ਉਹਨਾਂ ਨੂੰ ਦੁੱਖ ਲੱਗਦਾ, ਪਰ ਇਹ ਕਾਂਗਰਸ ਨੂੰ ਕਿਉਂ ਲੱਗ ਰਿਹਾ?
LandPoolingPolicy ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਕਾਂਗਰਸ ਨੂੰ ਦੁੱਖ ਇਸ ਚੀਜ਼ ਦਾ, ਅੱਸੀ ਹਜ਼ਾਰ ਕਰੋੜ ਰੁਪਈਆ ਆਉਂਦਾ ਐਮ ਐਸ ਪੀ ਤੋਂ ਪੰਜਾਬ 'ਚ ਹਰ ਸਾਲ।
ਹੂੰ ਹੂੰ ਹੂੰ
ਇਹ ਇਕੱਲੇ ਜ਼ਿਮੀਂਦਾਰਾਂ ਨੂੰ ਫਰਕ ਨਹੀਂ ਪੈਣਾ, ਪੰਜਾਬ ਦੀ ਸਾਰੀ ਇਕਨੋਮੀ ਨੂੰ ਫਰਕ ਪੈਣਾ। ਐਰੋ ਸਿਟੀ ਕੱਟੀ ਹੋਈ ਆ, ਮੈਨੂੰ ਲੱਗਦਾ ਫੇਸ ਤੀਜਾ ਵੀ ਉਹਦਾ ਆ ਗਿਆ, ਪੰਜ ਸਾਲ ਹੋ ਗਏ ਛੇ ਨੂੰ, ਉੱਥੇ ਇੱਟ ਨਹੀਂ ਲੱਗੀ ਇੱਕ।
ਹੂੰ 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 ਸੇਮ ਸਵਾਲ ਅੱਜ ਉੱਥੇ ਹੋਇਆ ਸੀਗਾ, ਸੀਐਮ ਸਾਹਿਬ ਕਹਿੰਦੇ ਐਰੋ ਸਿਟੀ 'ਚ ਪਲਾਟ ਲੈ ਕੇ ਦਿਖਾ ਦਿਓ, ਇੱਕ ਵੀ ਪਲਾਟ ਨਹੀਂ ਹੈਗਾ, ਕਹਿੰਦੇ ਸਾਰੇ ਵਿਕੇ ਹੋਏ ਨੇ।
ਨਹੀਂ ਨਹੀਂ,
ਪੱਚੀ ਏਕੜ ਜ਼ਮੀਨ ਹੈ, ਪੰਜ ਪੰਜ ਵਾਲੇ ਵੀ ਹੋ ਸਕਦੇ ਆ, ਦੋ ਦੋ ਵਾਲੇ, ਤਾਂ ਅਸੀਂ ਉਹਨੂੰ ਛੱਡ ਸਕਦੇ ਹਾਂ, ਉਹਨੂੰ ਉਹਦੇ ਵਿੱਚ ਹੀ ਉਹ ਆਪਣੀ ਖੇਤੀ ਕਰੀ ਜਾਵੇ।
ਦੇਖੋ ਜਿਹੜਾ ਰਸਤਾ ਲਾਉਣਾ ਕਿਸੇ ਨੂੰ, ਇਹ ਤਾਂ ਕਹਿਣ ਦੀਆਂ ਗੱਲਾਂ ਨੇ।
ਹੂੰ ਨਹੀਂ, ਕਹਿੰਦੇ ਰਸਤਾ ਲਾ ਕੇ ਦੇਵਾਂਗੇ, ਕੋਈ ਪ੍ਰੋਬਲਮ ਨਹੀਂ।
ਜਿਹੜਾ ਇਹ ਦੇਖੋ ਇਹ ਕਹਿਣ ਦੀਆਂ ਗੱਲਾਂ ਨੇ। ਮੈਨੂੰ ਤਾਂ ਇਹ ਗੱਲ ਸਮਝ ਨਹੀਂ ਆ ਰਹੀ ਵੀ ਸਰਕਾਰ ਨੂੰ ਇੰਨਾ ਕਿਉਂ ਜ਼ੋਰ ਲਾਇਆ ਹੋਇਆ ਇਸ ਚੀਜ਼ ਦੇ ਉੱਤੇ।
ਹੂੰ ਪ੍ਰਚਾਰ ਕੀਤਾ ਜਾ ਰਿਹਾ ਵੀ ਤੁਸੀਂ ਲੋਨ ਨਹੀਂ ਲੈ ਲੈ ਸਕਦੇ ਜੇ ਤੁਹਾਡੀ ਜ਼ਮੀਨ ਰਿਕੁਆਇਰ ਹੁੰਦੀ ਹੈ। ਉਹ ਕਹਿੰਦੇ ਅਸੀਂ ਜ਼ਮੀਨ ਜਿਹੜੀ ਹੈ ਡਿਵੈਲਪ ਕਰਕੇ ਦੇ ਰਹੇ ਹਾਂ, ਨਾ ਕਿ ਰਿਕੁਆਇਰ ਉਹਨਾਂ ਦੀ ਜਿਹੜੀ।
ਅਸੀਂ ਜ਼ਮੀਨ ਨਹੀਂ ਦੇਣੀ ਜੀ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ, ਜਾਂ ਆਪਣੀ ਜ਼ਮੀਨ ਦੀ ਲਿਮਿਟ ਨਹੀਂ ਕਰਾ ਸਕਦੇ, ਜਾਂ ਉਹਨਾਂ ਦੀ ਰਜਿਸਟਰੀ ਰੁਕ ਜਾਊਗੀ। ਬਿਲਕੁਲ ਫ੍ਰੀ ਜ਼ਮੀਨ ਆ, ਉਹ ਖੇਤੀ ਕਰ ਸਕਦੇ ਨੇ ਉਹ। ਤਾਂ ਸਰਕਾਰ ਇੱਕ ਸੌ ਪੱਚੀ ਏਕੜ ਤੇ ਬਣਾ ਦਊ, ਪੰਦਰਾਂ ਘਟਾ ਲਾਂਗੇ ਵਿੱਚੋਂ।
ਕੇ ਨਾਲ ਜਿਵੇਂ ਆਪਾਂ ਕਿਸੇ ਨੂੰ ਕਹੀਏ ਨਾ ਵੀ ਮੈਂ ਤੇਰਾ ਭਲਾ ਕਰਨਾ ਚਾਹੁੰਦਾ, ਵੀ ਅਗਲਾ ਭਲਾ ਕਰਨ ਨੂੰ ਤਿਆਰ ਨਹੀਂ।
ਹੂੰ
ਜੇ ਕਿਸਾਨਾਂ ਨੂੰ ਇੰਨਾ ਹੀ ਬੈਨੀਫੀਸ਼ੀਅਲ ਲੱਗਦਾ ਹੋਵੇ, ਕਿਹਨੇ ਐਲ ਓ ਆਈ ਲੈਣੀ ਹੈ ਜ਼ਿਮੀਂਦਾਰ ਦੀ?
ਕਿ ਨਾਲ ਕਾਂਗਰਸ ਜਾਂ ਅਕਾਲੀ ਦਲ ਪ੍ਰਚਾਰ ਕਰ ਰਿਹਾ, ਸੀਐਮ ਸਾਹਿਬ ਜਾਂ ਆਪ ਵਾਲੇ ਕਹਿੰਦੇ ਆ ਵੀ ਇਹ ਬੜੇ ਗਲਤ ਤਰੀਕੇ ਨਾਲ ਪ੍ਰਚਾਰ ਕਰ ਰਿਹਾ, ਕਿਉਂਕਿ ਜਿੰਨੇ ਵੀ ਕਲੋਨਾਈਜ਼ਰ ਨੇ, ਵੱਡੇ ਬਿਲਡਰ ਨੇ, ਇਹਨਾਂ ਦੇ ਦੋਸਤ ਭਰਾ ਕੋਈ ਨਾ ਕੋਈ ਖਾਸ ਨੇ।
ਸਭ ਤੋਂ ਵੱਡਾ ਖਾਸ ਤਾਂ ਇਹਨਾਂ ਦਾ ਕੋਲੋਨਾਈਜ਼ਰ ਮੋਹਾਲੀ ਦਾ ਐਮ ਐਲ ਏ ਆ।
ਦਸ ਕਿੱਲੇ ਪੰਜ ਕਿੱਲਿਆਂ 'ਚ ਕਲੋਨੀਆਂ ਕੱਟੀ ਹੋਈਆਂ, ਉਹ ਇਲੀਗਲ ਨੇ, ਉੱਥੇ ਨਾ ਪਾਣੀ ਨਾ ਸੀਵਰੇਜ ਜਾਂ ਕੁਝ ਵੀ ਨਹੀਂ ਹੁੰਦਾ।
ਉਹ ਉਹ ਸਰਕਾਰ ਦੀ ਨਲਾਇਕੀ ਆ, ਕਿਉਂ ਕੱਟਣ ਦਿੱਤੀਆਂ ਪਹਿਲਾਂ?
ਹੂੰ ਹੂੰ
ਡਿਵੈਲਪਮੈਂਟ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਜਿਹੜੀ ਕਿਸ ਪੇਸ ਦੇ ਨਾਲ ਪੰਜਾਬ ਦੀ ਹੋ ਰਹੀ ਆ।
ਹੂੰ
ਕੋਈ ਇੱਕ ਰੁਪਈਆ ਵੀ ਨਹੀਂ ਪੰਚਾਇਤਾਂ ਨੂੰ ਨਵੀਆਂ ਨੂੰ ਆਇਆ।
ਕੀ ਲੱਗਦਾ LandPoolingPolicy ਨੂੰ ਤੁਸੀਂ ਕਿੱਦਾਂ ਦੇਖਦੇ ਹੋ ਜਿਹੜੀ ਸਰਕਾਰ ਦੀ ਹੈ?
ਦੇਖੋ ਤੁਸੀਂ, ਅੱਜ ਦੁਨੀਆ ਦੇ ਵਿੱਚ ਗੱਲਾਂ ਚੱਲ ਰਹੀਆਂ ਨੇ ਵੀ ਐਗਰੀਕਲਚਰ ਅਰਗਿਆ ਵੀ ਬਿਲ ਗੇਟਸ ਨੇ ਜੀ ਇੰਨੇ ਲੱਖ ਕਿੱਲਾ ਜ਼ਮੀਨ ਦਾ ਲੈ ਲਿਆ ਜੀ, ਆਪਣਾ ਐਮਾਜ਼ੋਨ ਵਾਲੇ ਮਾਲਕ ਨੇ ਜੀ ਇੰਨੇ ਲੱਖ ਕਿੱਲਾ ਜ਼ਮੀਨ ਦਾ ਲੈ ਲਿਆ, ਔਰ ਅਸੀਂ ਪੰਜਾਬ ਦੀ ਬਿਊਟੀਫੁਲ ਸੂਬਾ ਐਗਰੀਕਲਚਰ ਐਗਰੀਗੇਰੀਅਨ ਇਕੋਨਮੀ ਆ, ਉਹਨੂੰ ਉਜਾੜ ਕੇ ਆਪਾਂ ਕੰਕਰੀਟ ਦਾ ਸੀਮੈਂਟ ਦਾ ਆਪਾਂ ਕਿਹੜਾ ਕਿੱਥੋਂ ਦਾ ਆਪਾਂ ਨੂੰ ਕੋਈ ਸਿਆਣਾ ਕਹਿ ਲਊਗਾ ਵੀ ਆਪਾਂ
ਹੂੰ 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 ਨਹੀਂ, ਪਰ ਉਹਦਾ ਅਕਸਰ ਹੀ ਕਲੋਨੀਆਂ ਬਣਦੀਆਂ ਨੇ ਨਾ, ਹਰੇਕ ਜਿੰਨੇ ਵੀ ਸ਼ਹਿਰ ਨੇ, ਤੁਸੀਂ ਕਿਸੇ ਸ਼ਹਿਰ 'ਚ ਝਾ- ਝਾਤ ਮਾਰੋ, ਚਾਲੀ ਪੰਜਾਹ ਕਿੱਲੇ, ਸੌ ਕਿੱਲੇ, ਦਸ ਕਿੱਲੇ, ਪੰਜ ਕਿੱਲਿਆਂ 'ਚ ਕਲੋਨੀਆਂ ਕੱਟੀਆਂ ਹੋਈਆਂ, ਉਹ ਇਨਲੀਗਲ ਨੇ, ਉੱਥੇ ਨਾ ਪਾਣੀ, ਨਾ ਸੀਵਰੇਜ ਜਾਂ ਕੁਛ ਵੀ ਨਹੀਂ ਹੁੰਦਾ।
ਉਹ ਉਹ ਸਰਕਾਰ ਦੀ ਨਲਾਇਕੀ ਆ, ਕਿਉਂ ਕੱਟਣ ਦਿੱਤੀਆਂ ਪਹਿਲਾਂ?
ਹੂੰ ਨਹੀਂ, ਕਹਿੰਦੇ ਕੋਲੋਨਾਈਜ਼ਰ ਨੇ ਜਿਹੜੇ ਜਿਹੜੇ ਇਦਾਂ ਦੇ ਬਿਲਡਰਸ ਬੈਠੇ ਨੇ, ਉਹਨਾਂ ਨੂੰ ਦੁੱਖ ਲੱਗਦਾ, ਪਰ ਇਹ ਕਾਂਗਰਸ ਨੂੰ ਕਿਉਂ ਲੱਗ ਰਿਹਾ?
ਨਹੀਂ ਨਹੀਂ, ਦੇਖੋ, ਕਾਂਗਰਸ ਨੂੰ ਦੁੱਖ ਇਸ ਚੀਜ਼ ਦਾ, ਅੱਸੀ ਹਜ਼ਾਰ ਕਰੋੜ ਰੁਪਈਆ ਆਉਂਦਾ ਐਮ ਐਸ ਪੀ ਤੋਂ ਪੰਜਾਬ 'ਚ ਹਰ ਸਾਲ।
ਹੂੰ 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 ਹੂੰ
ਅੱਸੀ ਹਜ਼ਾਰ ਕਰੋੜ ਰੁਪਈਆ ਤੁਸੀਂ ਸਟੇਟ ਦੀ ਇਕੋਨਮੀ ਦੇ ਵਿੱਚ ਜਿਹੜਾ ਆਉਣਾ, ਉਹਦੇ ਨਾਲ ਜ਼ਿਮੀਂਦਾਰ ਨੇ ਗੱਡੀ ਵੀ ਲੈਣੀ ਆ, ਸਕੂਟਰ ਵੀ ਲੈਣਾ, ਸਾਈਕਲ ਵੀ ਲੈਣਾ, ਉਹਨੇ ਸ਼ਹਿਰ ਸ਼ੋਪਿੰਗ ਵੀ ਕਰਨ ਜਾਣਾ, ਉਹਨੇ ਕੱਪੜੇ ਖਰੀਦਣੇ ਆ।
ਹੂੰ ਹੂੰ
ਜੇ ਉਹ ਤੁਸੀਂ ਮੈਨੂੰ ਦੱਸੋ ਵੀ ਅੱਸੀ ਹਜ਼ਾਰ ਕਰੋੜ ਰੁਪਈਆ ਜਦੋਂ ਆਪਾਂ ਮਾਰ ਹੀ ਦਿੱਤਾ, ਸੱਠ ਪੈਂਹਠ ਹਜ਼ਾਰ ਕਰੋੜ ਏਕੜ ਆਪਾਂ ਖਤਮ ਕਰਤੀ ਫਸਲ, ਤਾਂ ਉਹ ਸਾਰੀ ਇਕੱਲੇ, ਮੈਂ ਹੋਰ ਦੱਸਦਾ, ਇਹ ਇਕੱਲੇ ਜ਼ਿਮੀਂਦਾਰਾਂ ਨੂੰ ਫਰਕ ਨਹੀਂ ਪੈਣਾ, ਪੰਜਾਬ ਦੀ ਸਾਰੀ ਇਕੋਨਮੀ ਨੂੰ ਫਰਕ ਪੈਣਾ।
ਹੂੰ ਹੂੰ ਹਾਂ ਹੂੰ ਪਰ ਉਹ ਕਹਿੰਦੇ ਸੱਠ ਪੰਜਾਹ ਹਜ਼ਾਰ ਦਾ ਜਿਹੜਾ ਟਾਰਗੇਟ ਹੈਗਾ ਇੱਕ ਵਾਰੀ ਨਹੀਂ ਹੈ। ਪਹਿਲਾਂ ਜਿਵੇਂ ਹੁਣ ਪਟਿਆਲੇ ਦੇ, ਜਿਵੇਂ ਸੀਐਮ ਸਾਹਿਬ ਨੇ ਅੱਜ ਵੀ ਕਿਹਾ ਕਿ ਪਟਿਆਲੇ ਦੇ ਚਾਰ ਪਿੰਡ ਨੇ, ਸੰਗਰੂਰ ਦੇ ਦੋ ਪਿੰਡ ਨੇ, ਆਬਾਦੀ ਦੇ ਹਿਸਾਬ ਨਾਲ ਦੇਖਿਆ ਜਾਊ ਵੀ ਕਿਹੜੇ ਏਰੀਏ ਦੇ ਵਿੱਚ ਕਿੰਨੀ ਲੋੜ ਹੈਗੀ ਹੈ। ਕਹਿੰਦੇ ਇਹ ਸਿਰਫ ਤਾਂ ਲੈ ਕੇ ਆਂਦਾ ਵੀ ਜਿਹੜੀਆਂ ਇਲੀਗਲ ਕਲੋਨੀਜ਼ ਹੈਗੀਆਂ, ਜਿੱਥੇ ਨਾ ਕਿ ਸੜਕਾਂ ਨੇ, ਨਾ ਸੀਵਰੇਜ ਨੇ, ਲੋਕੀ ਨਾ ਲਾਈਟ ਨੇ, ਨਾ ਉੱਥੇ ਬਿੱਲ ਲ- ਬਿਜਲੀ ਦੇ ਮੀਟਰ ਲੱਗਦੇ ਆ, ਨਾ ਉੱਥੇ ਜਿਹੜੇ ਆਪਣਾ ਨਕਸ਼ੇ ਪਾਸ ਹੁੰਦੇ ਆ, ਵੀ ਇਹ ਸਾਰੀਆਂ ਸਹੂਲਤਾਂ ਇੱਕ ਸਰਕਾਰ ਆਪਣੇ ਵੱਲੋਂ ਦਵੇ ਤਾਂ ਜੋ ਲੋਕਾਂ ਦੀ ਡਿਵੈਲਪਮੈਂਟ ਵੀ ਹੋਵੇ ਔਰ ਜਿਹੜਾ ਉਹਨਾਂ ਨੂੰ ਪੈਸਾ ਵੀ ਮਿਲੇ ਤੇ ਲੋਕ ਵੀ ਉੱਥੇ ਰਹਿਣ, ਉਹਨਾਂ ਨੂੰ ਦਿੱਕਤ ਨਾ ਆਵੇ।
ਹੂੰ ਤੁਸੀਂ ਮੈਨੂੰ ਦੱਸੋ, ਡਿਵੈਲਪਮੈਂਟ ਐਰੋ ਸਿਟੀ ਕੱਟੀ ਹੋਈ ਆ, ਮੈਨੂੰ ਲੱਗਦਾ ਫੇਸ ਤੀਜਾ ਵੀ ਉਹਦਾ ਆ ਗਿਆ, ਪੰਜ ਸਾਲ ਹੋ ਗਏ ਛੇ ਨੂੰ, ਉੱਥੇ ਇੱਟ ਨਹੀਂ ਲੱਗੀ ਇੱਕ।
ਹੂੰ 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 ਸੇਮ ਸਵਾਲ ਅੱਜ ਉੱਥੇ ਹੋਇਆ ਸੀਗਾ, ਸੀਐਮ ਸਾਹਿਬ ਕਹਿੰਦੇ ਐਰੋ ਸਿਟੀ 'ਚ ਪਲਾਟ ਲੈ ਕੇ ਦਿਖਾ ਦਿਓ, ਇੱਕ ਵੀ ਪਲਾਟ ਨਹੀਂ ਹੈਗਾ, ਕਹਿੰਦੇ ਸਾਰੇ ਵਿਕੇ ਹੋਏ ਨੇ।
ਨਹੀਂ ਨਹੀਂ, ਇਹ ਤਾਂ ਚੰਡੀਗੜ੍ਹ ਕੱਲ੍ਹ ਸਾਡੇ ਰਾਜਾ ਵੜਿੰਗ ਜੀ ਨੇ ਕਿਹਾ, ਚੰਡੀਗੜ੍ਹ ਹਜੇ ਵੀਹ ਤੋਂ ਤੀਹ ਪਰਸੈਂਟ ਪਲਾਟ ਜਿਹੜੇ ਖਾਲੀ ਪਏ ਆ ਲੋਕਾਂ ਨੇ।
ਨਹੀਂ, ਵਿਕੇ ਹੋਏ ਨੇ ਨਾ ਜੀ, ਜੇ ਤੁਸੀਂ ਆਪਾਂ ਜੇ ਆਪਾਂ ਲੈਣ ਜਾਂਦੇ ਆ ਤਾਂ ਲੈਣ ਆਪਾਂ ਨੂੰ ਮਿਲਣਗੇ ਤਾਂ ਨਹੀਂ ਨਾ।
ਜੇ ਵੇਖੇ ਤਾਂ ਲੋੜ 'ਚ ਤਾਂ ਨਾ ਹੈ, ਐਂਡ ਯੂਜ਼ਰ ਕੋਲੇ ਨਹੀਂ ਹੈ, ਗੱਲ ਤਾਂ ਐਂਡ ਯੂਜ਼ਰ ਦੀ ਹੈ ਨਾ।
ਨਹੀਂ, ਪਰ ਆਪਾਂ ਨੂੰ ਮਿਲਣਗੇ ਨਹੀਂ।
ਚੰਡੀਗੜ੍ਹ 'ਚ ਛੇ ਸਟੇਟਾਂ ਦੇ ਲੋਕ ਪੈਸੇ ਲਾਉਂਦੇ ਆ, ਮੋਹਾਲੀ ਚੰਡੀਗੜ੍ਹ 'ਚ ਛੇ ਸਟੇਟਾਂ ਦੇ ਲੋਕ ਇੱਥੇ ਪ੍ਰਾਪਰਟੀ ਲੈਂਦੇ ਨੇ।
ਹੂੰ ਹੂੰ ਹੂੰ
ਕਿਹਨੇ ਲੁਧਿਆਣੇ ਜਾਂ ਜਾਂ ਫਤਿਹਗੜ੍ਹ ਸਾਹਿਬ ਜਾ ਕੇ ਕਿਹਨੇ ਉੱਥੇ ਪਲਾਟ ਲੈਣਾ ਹੈਗਾ?
ਨਹੀਂ, ਉੱਥੋਂ ਦੇ ਲੁਧਿਆਣੇ 'ਚ ਤਾਂ ਬਹੁਤ ਵੱਡੀ ਇੰਡਸਟਰੀ ਆ ਆਲਰੇਡੀ, ਉੱਥੇ ਹੋਰ ਵੀ ਆ ਸਕਦੀ ਹੈ।
ਐਲ ਓ ਆਈ ਨਹੀਂ ਹੈਗੀ ਆ। ਮੈਂ ਮੈਂ ਦੇਖੋ ਆਪ ਪ੍ਰਾਪਰਟੀ ਦੇ ਕਾਰੋਬਾਰ ਦੇ ਨਾਲ ਸੰਬੰਧ ਰੱਖਦਾ।
ਹੂੰ
ਲੁਧਿਆਣੇ ਦੇ ਵਿੱਚ ਇੱਕੋ ਹੀ ਏਰੀਆ।
ਤੁਸੀਂ ਕਿਹੜੇ ਸ਼ਹਿਰ 'ਚ ਕਿਤੇ ਕਲੋਨੀ ਕੱਟੀ ਹੈ ਕੋਈ?
ਨਹੀਂ, ਮੈਂ ਨਹੀਂ ਕੱਟੀ ਹੈਗੀ।
ਹਾਂ, ਪਰ ਬਹੁਤ ਸਾਰੇ ਆਪਾਂ ਦੇਖਦੇ ਹਾਂ ਵੀ ਕਲੋਨੀ ਕੱਟ ਦਿੰਦੇ ਆ, ਪੰਜ ਕਿੱਲੇ ਇਕੱਠੇ ਕੀਤੇ, ਥੋੜ੍ਹੀਆਂ ਜਿਹੀਆਂ ਸੜਕਾਂ ਬਣਾਈਆਂ, ਪੱਥਰ ਜਾਂ ਸੀਮੈਂਟ ਪਾਇਆ ਜਾਂ ਮਤਲਬ ਰੋੜਾ ਹੀ ਪਾ ਦਿੰਦੇ ਆ ਤੇ ਪਲਾਟ ਵੇਚ ਦਿੰਦੇ ਆ। ਉਹ ਕਹਿੰਦੇ ਵੀ ਸਿਰਫ ਇਹਨਾਂ ਲੋਕਾਂ ਕਰਕੇ, ਕਿਉਂਕਿ ਆਬਾਦੀ ਤਾਂ ਵੱਧ ਰਹੀ ਹੈ, ਲੋਕਾਂ ਨੂੰ ਰਹਿਣ ਲਈ ਵਧੀਆ ਘਰ ਚਾਹੀਦੇ ਆ, ਵਧੀਆ ਸਹੂਲਤਾਂ ਚਾਹੀਦੀਆਂ, ਵਧੀਆ ਸੜਕਾਂ ਚਾਹੀਦੀਆਂ, ਉਹ ਤਾਂ ਹੀ ਆ ਸਕਦੀਆਂ ਜੇਕਰ ਸਰਕਾਰ ਆਪਣੇ ਲੈਵਲ 'ਤੇ ਚੀਜ਼ ਬਣਾ ਕੇ ਦਿੰਦੀ ਹੈ।
ਦੇਖੋ, ਉਹ ਚੀਜ਼ ਤਾਂ ਸਰਕਾਰ ਜੇ ਕਲੋਨੀਆਂ 'ਤੇ ਹੀ ਸਖਤਾਈ ਕਰ ਦੇਵੇ ਵੀ ਕੋਲੋਨਾਈਜ਼ਰ ਨੂੰ ਕਹੇ ਵੀ ਜਿਹੜੀ ਅਪਰੂਵਡ ਕਲੋਨੀ ਉਹਦੇ 'ਚ ਦਿੱਕਤ ਨਹੀਂ ਹੈ।
ਹੂੰ ਹੂੰ
ਸਾਡੇ ਬਹੁਤ ਅਪਰੂਵਡ ਕਲੋਨੀਆਂ ਨੇ ਜਿੱਥੇ ਜਿਹੜੀਆਂ ਫੈਸਿਲਿਟੀਜ਼ ਨੇ, ਵੈਦਰ it is electricity ਜਾਂ ਆਪਣੀ ਸੜਕਾਂ ਜਾਂ ਸੀਵਰੇਜ ਆ, ਉਹ ਕੋਲੋਨਾਈਜ਼ਰ ਪਾ ਕੇ ਦਿੰਦਾ।
ਹੂੰ ਹੂੰ ਪਰ ਜੇ ਹੂੰ
ਇਹ ਤਾਂ ਫਲੋਰਿਸ਼ ਜਦੋਂ ਹੋਈਆਂ ਇਲੀਗਲ ਕਾਲੋਨੀਜ਼, ਉਹਦੇ ਕਰਕੇ ਦਿੱਕਤ ਆਈ ਆ।
ਪਰ ਜੇ ਸਰਕਾਰ ਬਣਾ ਕੇ ਦੇਵੇ ਫਿਰ ਕਾਂਗਰਸ ਨੂੰ ਪ੍ਰੋਬਲਮ ਕੀ ਹੈ?
ਨਹੀਂ, ਸਾਨੂੰ ਪ੍ਰੋਬਲਮ ਆ ਵੀ ਜ਼ਿਮੀਂਦਾਰਾਂ ਤੋਂ ਧੱਕੇ ਨਾਲ ਜ਼ਮੀਨ ਨਾ ਖੋਹੀ ਜਾਵੇ।
ਨਹੀਂ, ਕਹਿੰਦੇ ਧੱਕੇ ਨਾਲ ਖੋਹ ਨਹੀਂ ਰਹੇ, ਜਿੰਨ ਜਿਹੜੇ ਬੰਦੇ ਨੇ ਜ਼ਮੀਨ ਨਹੀਂ ਦੇਣੀ। ਆਹ ਅੱਜ ਸੀਐਮ ਸਾਹਿਬ ਦੀ ਪ੍ਰੈਸ ਕਾਨਫਰੰਸ ਵੀ ਸੀਗੀ, ਪਹਿਲੇ ਦਿਨ ਵੀ ਜਿਹੜੇ ਉਹਨਾਂ ਦੀ LandPoolingPolicy ਆ ਉਸ ਦੇ ਵਿੱਚ ਲਿਖਿਆ ਹੋਇਆ ਵੀ ਜਿਹੜਾ ਬੰਦਾ ਜ਼ਮੀਨ ਨਹੀਂ ਦੇਣਾ ਚਾਹੁੰਦਾ ਨਾ ਦੇਵੇ। ਜਿਹੜਾ ਵੀ ਕਿਸਾਨ ਕਹਿੰਦਾ ਵੀ ਮੈਂ ਮੰਨ ਲਓ ਕਹਿੰਦੇ ਵੀ ਅਸੀਂ ਇੱਕ ਡੇਢ ਸੌ ਕਿੱਲੇ 'ਚ ਕਲੋਨੀ ਕੱਟਣੀ ਹੈ, ਪਰ ਸਾਨੂੰ ਜਿਹੜੇ ਉਹ 'ਚੋਂ ਪੰਜਾਹ ਪੱਚੀ ਬੰਦੇ ਕਹਿੰਦੇ ਵੀ ਅਸੀਂ ਨਹੀਂ ਦੇਣਾ, ਜਿਹਦੇ ਕੋਲ ਪੱਚੀ ਏਕੜ ਜ਼ਮੀਨ ਹੈ, ਪੰਜ ਪੰਜ ਵਾਲੇ ਵੀ ਹੋ ਸਕਦੇ ਆ, ਦੋ ਦੋ ਵਾਲੇ, ਤਾਂ ਅਸੀਂ ਉਹਨੂੰ ਛੱਡ ਸਕਦੇ ਹਾਂ, ਉਹਨੂੰ ਉਹਦੇ ਵਿੱਚ ਹੀ ਉਹ ਆਪਣੀ ਖੇਤੀ ਕਰੀ ਜਾਵੇ।
ਦੇਖੋ, ਜਿਹੜਾ ਰਸਤਾ ਲਾਉਣਾ ਕਿਸੇ ਨੂੰ, ਇਹ ਤਾਂ ਕਹਿਣ ਦੀਆਂ ਗੱਲਾਂ ਨੇ।
ਹੂੰ ਨਹੀਂ, ਕਹਿੰਦੇ ਰਸਤਾ ਲਾ ਕੇ ਦੇਵਾਂਗੇ, ਕੋਈ ਪ੍ਰੋਬਲਮ ਨਹੀਂ।
ਜਿਹੜਾ ਇਹ ਦੇਖੋ, ਇਹ ਕਹਿਣ ਦੀਆਂ ਗੱਲਾਂ ਨੇ। ਮੈਨੂੰ ਤਾਂ ਇਹ ਗੱਲ ਸਮਝ ਨਹੀਂ ਆ ਰਹੀ ਵੀ ਸਰਕਾਰ ਨੂੰ ਇੰਨਾ ਕਿਉਂ ਜ਼ੋਰ ਲਾਇਆ ਹੋਇਆ ਇਸ ਚੀਜ਼ ਦੇ ਉੱਤੇ ਵੀ LandPolling.
ਹੂੰ ਹੂੰ
ਕੀ ਪੰਜਾਬ ਦੇ ਹੋਰ ਮੁੱਦੇ ਨਹੀਂ? ਅੱਠ ਹਜ਼ਾਰ ਕਰੋੜ ਰੁਪਈਆ ਹੁਣ ਤੁਸੀਂ ਕਰਜ਼ਾ ਚੱਕ ਕੇ ਹਟੇ ਹੋ, ਪੰਜਾਬ ਦਾ ਕਰਜ਼ਾ ਤਾਂ ਦੇਖੋ ਕਿੱਥੇ ਪਹੁੰਚ ਗਿਆ।
ਹੂੰ
ਇਹ ਸਿਰਫ ਤਨਖਾਹਾਂ ਦੇਣ ਨੂੰ ਉਹਨਾਂ ਕੋਲ ਪੈਸੇ ਨਹੀਂ ਹੈ। ਅੱਜ ਪੰਜਾਬ ਦੀਆਂ ਬਹੁਤੀਆਂ ਪ੍ਰਾਪਰਟੀ ਇਹਨਾਂ ਨੇ ਗਿਰਵੀ ਰੱਖਤੀਆਂ।
ਹੂੰ
ਜਿਹੜੇ ਕਹਿੰਦੇ ਜੀ ਚੌਂਤੀ ਹਜ਼ਾਰ ਕਰੋੜ ਮਾਈਨਿੰਗ 'ਚੋਂ ਆਉਣਾ ਜੀ, ਫਲਾਨਾ ਹਜ਼ਾਰ ਐਕਸਾਈਜ਼ 'ਚੋਂ ਆਉਣਾ ਜੀ।
ਹੂੰ ਕਈ ਗੱਲਾਂ ਅੱਜ ਚਲੋ ਆਪਾਂ LandPolling ਦੀ ਗੱਲ ਕਰਦੇ ਹਾਂ, ਕਾਫੀ ਗੱਲਾਂ ਕਲੀਅਰ ਕੀਤੀਆਂ। ਇੱਕ ਤਾਂ ਕਹਿੰਦੇ ਵੀ ਜਿਹੜੇ ਬਹੁਤ ਸਾਰੇ ਜਿਹੜੀ ਕਾਂਗਰਸ ਪ੍ਰਚਾਰ ਕਰ ਰਹੀ ਹੈ, ਕੱਲ੍ਹ ਵੀ ਜਿਵੇਂ ਗੱਲਾਂ ਹੋਈਆਂ ਤੁਹਾਡੇ ਧਰਨੇ ਦੌਰਾਨ ਕਿ ਜੇ ਕਿਸੇ ਦੀ ਜ਼ਮੀਨ ਅੱਜ ਨੋਟੀਫਿਕੇਸ਼ਨ ਹੁੰਦਾ ਤਾਂ ਉਹਦੀ ਖੇਤੀ ਖੇਤੀ ਬੰਦ ਹੋ ਜੂਗੀ, ਉਹ ਮਤਲਬ ਕਿੰਨੇ ਦਸ ਸਾਲ ਲੱਗ ਜਾਣ, ਵੀਹ ਸਾਲ ਲੱਗ ਜਾਣ, ਪੰਦਰਾਂ ਸਾਲ ਲੱਗ ਜਾਣ, ਪੰਜ ਸਾਲ ਲੱਗ ਜਾਣ।
ਜੀ
ਪਰ ਅੱਜ ਉਹਨਾਂ ਨੇ ਕਲੀਅਰ ਕੀਤਾ ਆਪਨੇ ਕਿ ਜਿਹੜੀ ਅਸੀਂ ਅੱਜ ਨੋਟੀਫਿਕੇਸ਼ਨ ਕੀਤਾ, ਖੇਤੀ ਤੁਸੀਂ ਕਰਦੇ ਰਹਿਣਾ ਔਰ ਉਹਦੇ 'ਚ ਤੁਹਾਨੂੰ ਹਰ ਮਹੀਨੇ ਪੰਜਾਹ ਹਜ਼ਾਰ ਰੁਪਈਆ ਨਾ ਹਰ ਸਾਲ ਪੰਜਾਹ ਹਜ਼ਾਰ ਰੁਪਈਆ ਠੇਕਾ ਤੁਹਾਨੂੰ ਸਰਕਾਰ ਦਊਗੀ, ਔਰ ਜਿੱਦਣ ਨੋਟੀਫਿਕੇਸ਼ਨ ਹੁੰਦਾ ਫਿਰ ਲੱਖ ਰੁਪਈਆ ਦਊਗੀ।
ਜੀ ਦੇਖੋ, ਸਰਕਾਰ ਕੋਲ ਤਾਂ ਮੁਲਾਜ਼ਮਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ ਹੈ, ਕਿੱਥੇ ਆ ਬੀਬੀਆਂ ਦਾ ਹਜ਼ਾਰ ਹਜ਼ਾਰ ਕਰੋੜ ਰੁਪਈਆ ਪਲੇ।
ਹੂੰ ਨਹੀਂ, ਉਹ ਵਿਕਣਗੇ ਨਾ ਪਲਾਟ ਜਿਹੜੇ ਉਹ ਕਰਨਗੇ ਉਹਦੇ ਚੋਂ।
ਉਹ ਤਾਂ ਉਹਨਾਂ ਨੇ ਕਹਿ ਤਾ ਵੀ ਜਦੋਂ ਤੱਕ ਡਿਵੈਲਪਮੈਂਟ ਨਹੀਂ ਹੁੰਦੀ ਉੱਥੇ।
ਹੂੰ ਹੂੰ
ਜੇ ਮੰਨ ਲਓ ਪੱਚੀ ਹਜ਼ਾਰ ਏਕੜ ਕਹਿੰਦੇ ਆ, ਫਰਜ਼ ਕਰੋ ਦੋ ਹਜ਼ਾਰ ਏਕੜ 'ਤੇ ਕਰਦੇ ਆ, ਜੇ ਤਿੰਨ ਸੌ ਏਕੜ ਪਲਾਟ ਵਿਕ ਗਿਆ, ਸਤਾਰਾਂ ਸੌ ਵਾਲੇ ਇਹਨਾਂ ਨੂੰ ਕਹਿ ਦੇਣਾ ਵੀ ਉਹ ਤਾਂ ਡਿਵੈਲਪਮੈਂਟ ਹੋ ਗਈ ਜੀ ਉੱਥੇ, ਹੁਣ ਤੁਹਾਡੇ ਬੰਦ ਆ ਜੀ।
ਹੂੰ ਹੂੰ ਹੂੰ
ਸੋ ਇਹ ਸਾਰੀਆਂ ਗੱਲਾਂ ਨੇ, ਇਹ ਮੈਨੂੰ ਤਾਂ ਸਮਝੋਂ ਬਾਹਰ ਆ ਵੀ ਇੰਨੀ ਕੀ ਕਾਹਲੀ ਆ ਵੀ ਰੋਜ਼।
ਹੂੰ ਨਹੀਂ ਕਾਹਲੀ, ਉਹ ਕਹਿੰਦੇ ਕਾਹਲੀ ਹੈ ਹੀ ਨਹੀਂ ਸਾਨੂੰ, ਅਸੀਂ ਤਾਂ ਹਜੇ ਪਲੈਨਿੰਗ ਕਰ ਰਹੇ ਹਾਂ ਵੀ ਕਿਹੜੇ ਸ਼ਹਿਰ 'ਚ ਕਿੰਨੀ ਲੋੜ ਹੈ, ਦੋ ਸੌ, ਤਿੰਨ ਸੌ, ਚਾਰ ਸੌ, ਆਂਦਾ ਸੱਠ ਹਜ਼ਾਰ ਕਿੱਲਾ ਕੋਈ ਇੱਕਦਮ ਅਸੀਂ ਕਹਿੰਦੇ ਅਸੀਂ ਧਾੜ, ਉਹਨਾਂ ਦਾ ਸ਼ਬਦ ਇਹੀ ਸੀਗਾ ਸੀਐਮ ਭਗਵੰਤ ਮਾਨ ਦਾ, ਕਹਿੰਦੇ ਅਸੀਂ ਧਾੜਵੀ ਨਹੀਂ ਆ ਜਿਹੜੇ ਇੱਕਦਮ ਜਾਵਾਂਗੇ ਸੱਠ ਹਜ਼ਾਰ ਕਿੱਲੇ 'ਤੇ ਕਬਜ਼ਾ ਕਰ ਲਾਂਗੇ।
ਨਹੀਂ, ਜੇ ਤੁਸੀਂ ਦੇਖੋ ਅੱਜ,
ਅਸੀਂ ਤਾਂ ਮਤਲਬ ਦੇਖ ਰਹੇ ਹਾਂ, ਜੇ ਪਾਲਿਸੀ ਬਣਾ ਰਹੇ ਹਾਂ, ਉਹਦੇ 'ਚ ਲੋਕਾਂ ਦੀ ਰਾਏ ਲੈ ਰਹੇ ਹਾਂ।
ਚਲੋ ਉਹ ਤਾਂ
ਸਾਡੇ ਕੋਲ ਕਹਿੰਦੇ ਬਹੁਤ ਸਾਰੀਆਂ ਰਾਏ ਆ ਰਹੀਆਂ, ਬਹੁਤ ਸਾਰੇ ਲੋਕ ਆ ਰਹੇ ਜਿਹੜੇ ਕਹਿੰਦੇ ਵੀ ਇਹਦੇ ਵਿੱਚ ਸਾਨੂੰ ਲੈ ਕੇ ਆਓ। ਹੁਣ ਜਿਵੇਂ ਐਲ ਓ ਈ ਕਿਸੇ ਨੂੰ ਮਿਲਦੀ ਹੈ, ਕਿਸੇ ਕਲੋਨੀ ਕੱਟਦੀ ਹੈ, ਕਹਿੰਦੇ ਉੱਤੇ ਤੁਸੀਂ ਲੋਨ ਵੀ ਲੈ ਸਕਦੇ ਹੋ, ਉਹ ਫੈਸਿਲਿਟੀਜ਼ ਵੀ ਹੈਗੀਆਂ।
ਜੀ ਜੀ
ਇਹ ਵੀ ਪ੍ਰਚਾਰ ਕੀਤਾ ਜਾ ਰਿਹਾ ਵੀ ਤੁਸੀਂ ਲੋਨ ਨਹੀਂ ਲੈ ਲੈ ਸਕਦੇ ਜੇ ਤੁਹਾਡੀ ਜ਼ਮੀਨ ਰਿਕੁਆਇਰ ਹੁੰਦੀ ਹੈ। ਉਹ ਕਹਿੰਦੇ ਅਸੀਂ ਜ਼ਮੀਨ ਜਿਹੜੀ ਹੈ ਡਿਵੈਲਪ ਕਰਕੇ ਦੇ ਰਹੇ ਹਾਂ, ਨਾ ਕਿ ਰਿਕੁਆਇਰ ਉਹਨਾਂ ਦੀ ਜਿਹੜੀ ਕੀਤੀ ਜਾ ਰਹੀ ਹੈ।
ਦੇਖੋ, ਸਰਕਾਰ ਦਾ ਜਿਸ ਹਿਸਾਬ ਦੇ ਨਾਲ ਮਨਸ਼ਾ, ਮੈਨੂੰ ਤਾਂ ਕੋਈ ਲੱਗ ਨਹੀਂ ਰਿਹਾ ਵੀ ਇਹਨਾਂ ਦਾ ਬਹੁਤ ਇਹ ਵੀ ਧੱਕੇ ਨਾਲ, ਜਿਵੇਂ ਆਪਾਂ ਕਿਸੇ ਨੂੰ ਕਹੀਏ ਨਾ ਵੀ ਮੈਂ ਤੇਰਾ ਭਲਾ ਕਰਨਾ ਚਾਹੁੰਦਾ, ਵੀ ਅਗਲਾ ਭਲਾ ਕਰਨ ਨੂੰ ਤਿਆਰ ਨਹੀਂ।
ਹੂੰ
ਜੇ ਕਿਸਾਨਾਂ ਨੂੰ ਇੰਨਾ ਹੀ ਬੈਨੀਫੀਸ਼ੀਅਲ ਲੱਗਦਾ ਹੋਵੇ, ਕਿਹਨੇ ਐਲ ਓ ਆਈ ਲੈਣੀ ਹੈ ਜ਼ਿਮੀਂਦਾਰ ਦੀ ਜੀ? ਹੁਣ ਉੱਥੇ ਮੇਰੇ ਪਮਾਲ ਪਮਾਲੀ ਪਿੰਡ ਆ ਜੀ, ਅੱਗੇ ਜਾ ਕੇ ਮੇਰੇ ਹਲਕੇ ਤੋਂ ਬਾਹਰ ਆ, ਦਾਖੇ ਹਲਕੇ ਦੇ ਜ਼ਿਆਦਾ ਪਿੰਡ ਨੇ ਆ।
ਹੂੰ
ਮੇਰੇ ਪਿੰਡਾਂ ਦੇ ਵਿੱਚ ਤਕਰੀਬਨ ਮੈਂ ਭੁੱਲ ਗਿਆ ਕੀ ਉਹਨੂੰ ਕਹਿੰਦੇ ਆ, ਆਪਣਾ ਇੰਡਸਟਰੀਅਲ ਟਾਊਨਸ਼ਿਪ ਦਾ ਕਰ ਰਹੇ ਆ ਇਹ ਆਪਣਾ ਸਾਹਨੇਵਾਲ ਹਲਕੇ ਦੇ ਪਿੰਡ।
ਹੂੰ
ਮੈਂ ਲੜਾਈ ਲੜਨੀ ਹੁਣ ਜਾ ਕੇ, ਅਸੀਂ ਜ਼ਿਮੀਂਦਾਰ ਇਕੱਠੇ ਹੋਵਾਂਗੇ। ਜ਼ਿਮੀਂਦਾਰ ਚਾਹੁੰਦੇ ਨਹੀਂ ਹੈਗੇ ਔਰ ਪਰ ਇਹ ਸਰਕਾਰ ਕਹਿੰਦੀ ਧੱਕੇ ਨਾਲ ਹੀ ਤੁਹਾਡੀ ਡਿਵੈਲਪਮੈਂਟ ਕਰਨੀ ਹੈ, ਤੁਹਾਡਾ ਭਲਾ ਚਾਹੁੰਦੇ ਆ।
ਹੂੰ ਹੂੰ ਨਹੀਂ, ਮੈਨੂੰ ਐਂ ਲੱਗਦਾ ਵੀ ਜਿਵੇਂ ਕਲੋਨਾਈਜ਼ਰ ਨੇ ਉਹ ਉਹਦੇ ਨਾਲੋਂ ਚੰਗਾ ਜੇ ਸਰਕਾਰ ਡਿਵੈਲਪ ਕਰਕੇ ਦੇ ਰਹੀ ਹੈ ਤਾਂ ਉਹਦੇ 'ਚ, ਕਿਉਂਕਿ ਇਕੱਠਾ ਨਹੀਂ ਹੋ ਰਿਹਾ। ਕਾਫੀ ਚੀਜ਼ਾਂ ਉਹਨਾਂ ਨੇ ਇਹਦੇ 'ਚ ਅੱਜ ਕੀਤੀਆਂ, ਉਹਦੇ ਤੋਂ ਸਗੋਂ ਬੈਠ ਕੇ ਵਿਚਾਰ ਹੋ ਸਕਦਾ ਵੀ ਇਹਨੂੰ ਇੱਦਾਂ ਨਹੀਂ ਇੱਦਾਂ ਪਾਲਿਸੀ ਜਿਹੜੀ ਬਣਾਈ ਜਾਵੇ। ਪਰ ਜਿਸ ਤਰੀਕੇ ਨਾਲ ਕਾਂਗਰਸ ਜਾਂ ਅਕਾਲੀ ਦਲ ਪ੍ਰਚਾਰ ਕਰ ਰਿਹਾ, ਸੀ ਐਮ ਸਾਹਿਬ ਜਾਂ ਆਪ ਵਾਲੇ ਕਹਿੰਦੇ ਆ ਵੀ ਇਹ ਬੜੇ ਗਲਤ ਤਰੀਕੇ ਨਾਲ ਪ੍ਰਚਾਰ ਕਰ ਰਿਹਾ, ਕਿਉਂਕਿ ਜਿੰਨੇ ਵੀ ਕਲੋਨਾਈਜ਼ਰ ਨੇ, ਵੱਡੇ ਬਿਲਡਰ ਨੇ, ਇਹਨਾਂ ਦੇ ਦੋਸਤ ਭਰਾ ਕੋਈ ਨਾ ਕੋਈ ਖਾਸ ਨੇ।
ਮੈਨੂੰ ਦੱਸੋ, ਖਾਸ ਸਭ ਤੋਂ ਵੱਡਾ ਖਾਸ ਤਾਂ ਇਹਨਾਂ ਦਾ ਕੋਲੋਨਾਈਜ਼ਰ ਮੋਹਾਲੀ ਦਾ ਐਮ ਐਲ ਏ ਆ, ਕੁਲਵੰਤ ਸਿੰਘ ਹੈ, ਆਮ ਆਦਮੀ ਪਾਰਟੀ ਦਾ।
ਹੂੰ ਹੂੰ ਪਰ ਉਹਨੇ ਤਾਂ ਵਿਰੋਧ ਨਹੀਂ ਕੀਤਾ।
ਠੀਕ ਹੈ, ਉਹਨਾਂ ਨੂੰ ਕੋਈ ਉਹਨਾਂ ਨੂੰ ਬਰਾਊਨੀ ਪੁਆਇੰਟਸ ਦਿਖਦੇ ਹੋਣੇ ਆ ਕੋਈ ਆਪਦੇ ਪੱਖ ਦੇ, ਤੇ ਮੈਂ ਕਿਹਾ ਹੋਊਗੀ, ਕੁਛ ਨਾ ਕੁਛ ਦਿਖਦਾ ਹੋਊਗਾ, ਠੀਕ ਹੈ ਨਾ।
ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਨੌਲੇਜ ਉਹਨਾਂ ਨੂੰ ਹੋਊਗੀ ਇਸ ਚੀਜ਼ ਦੀ। ਹੂੰ
ਔਰ ਦੂਜੀ ਗੱਲ ਇਹ ਆ ਜਿਹੜੀ ਤੁਸੀਂ ਕਰਦੇ ਹੋ ਵੀ ਡਿਵੈਲਪਮੈਂਟ ਵਾਲੀ, ਡਿਵੈਲਪਮੈਂਟ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਜਿਹੜੀ ਕਿਸ ਪੇਸ ਦੇ ਨਾਲ ਪੰਜਾਬ ਦੀ ਹੋ ਰਹੀ ਆ।
ਹੂੰ ਹੂੰ।
ਕੋਈ ਇੱਕ ਰੁਪਈਆ ਵੀ ਨਹੀਂ ਪੰਚਾਇਤਾਂ ਨੂੰ ਨਵੀਆਂ ਨੂੰ ਆਇਆ ਇਸ ਸਰਕਾਰ ਦੇ ਵਿੱਚ। ਜਿਹੜੇ ਵਿੱਤ ਕਮਿਸ਼ਨ ਦੇ ਪੁਰਾਣੇ ਪੈਸੇ ਪਏ ਸੀ, ਲੋਕ ਉਹੀ ਵਰਤ ਵੁਰਤ ਕੇ ਕਰ ਰਹੇ ਆ ਬਸ।
ਹੂੰ।